ਟਕਸਾਲੀ ਕਾਂਗਰਸੀ ਨੇਤਾਵਾਂ ਦੇ ਨਾਲ ਨਾਲ ਵਰਕਰਾਂ ਦੀ ਇੱਕ ਡਿਮਾਂਡ ਹਾਈ ਕਮਾਂਡ ਦੇ ਕੋਲ ਸੀ ਕਿ ਲੋਕ ਸਭਾ ਪਟਿਆਲਾ ਸੰਸਦੀ ਸੀਟ ਤੋਂ ਟਿਕਟ ਜਿਹਨੂੰ ਦਿੱਤੀ ਜਾਵੇ, ਉਹ ਟਕਸਾਲੀ ਹੋਵੇ ਤੇ ਪੁਰਾਣਾ ਕਾਂਗਰਸੀ ਹੋਵੇ। ਇਤਨਾ ਹੀ ਨਹੀਂ, ਸੰਸਦੀ ਸੀਟ ਦੇ ਵਿੱਚ ਆਂਦੇ ਨੌ ਹਲਕਾ ਪ੍ਰਭਾਰੀਆਂ ਵੱਲੋਂ ਵੀ ਇਹ ਗੱਲ ਹਾਈ ਕਮਾਂਡ ਤੱਕ ਪਹੁੰਚਾ ਦਿੱਤੀ ਗਈ ਸੀ। ਹਾਈ ਕਮਾਂਡ ਵੱਲੋਂ ਇੱਕ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਸੰਸਦੀ ਸੀਟ ਦੇ ਨੌ ਹਲਕਾ ਪ੍ਰਭਾਰੀਆਂ ਦੀ ਉਹ ਗੱਲ ਇਗਨੋਰ ਕਰ ਦਿੱਤੀ, ਉਹ ਗੱਲ ਨਹੀਂ ਮੰਨੀ। ਟਿਕਟ ਡਾਕਟਰ ਧਰਮਵੀਰ ਗਾਂਧੀ ਨੂੰ ਦੇ ਦਿੱਤੀ ਗਈ, ਜਿਹੜੇ ਚੌਦਾਂ ਦਿਨ ਪਹਿਲੇ ਜਿਨ੍ਹਾਂ ਨੇ ਪਾਰਟੀ ਜੁਆਇਨ ਕੀਤੀ ਸੀ। ਉਸ ਤੋਂ ਬਾਅਦ ਕਾਂਗਰਸੀ ਟਕਸਾਲੀ ਵਰਕਰਾਂ ਦੇ, ਕਾਂਗਰਸੀ ਟਕਸਾਲੀ ਨੇਤਾਵਾਂ ਦੇ ਵਿੱਚ ਰੋਸ ਪ੍ਰਗਟ ਹੋਣਾ ਲਾਜ਼ਮੀ ਸੀ। ਗੁੱਸਾ ਸੀ, ਉਹ ਗੁੱਸਾ ਹਾਈ ਕਮਾਂਡ ਤੱਕ ਵੀ ਪਹੁੰਚ ਚੁੱਕਿਆ ਸੀ। ਇਤਨਾ ਹੀ ਨਹੀਂ, ਇਸ ਨੂੰ ਲੈ ਕੇ ਇੱਕ ਰੈਲੀ ਦਾ ਵੀ ਆਯੋਜਨ ਕੀਤਾ ਗਿਆ। ਰੈਲੀ ਦੇ ਵਿੱਚ ਸੈਂਕੜੇ ਸੰਖਿਆ ਵਿੱਚ ਵਰਕਰ ਵੀ ਜੁਟਣਗੇ। ਉਸ ਰੈਲੀ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਪਹੁੰਚੇ। ਸਭ ਤੋਂ ਵੱਡਾ ਸਵਾਲ ਜੋ ਰਾਜਨੀਤਿਕ ਗਲਿਆਰਿਆਂ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਰਾਜਾ ਵੜਿੰਗ ਵੱਲੋਂ ਡੈਮੇਜ ਕੰਟਰੋਲ ਕਰ ਲਿਆ ਗਿਆ, ਕਿ ਰਾਜਾ ਵੜਿੰਗ ਨੇ ਉਹ ਚੀਜ਼ ਰੋਕ ਲਈ ਜਿਹੜੀ ਰੈਲੀ ਦੇ ਵਿੱਚ ਹੋਣ ਦੀ ਸੰਭਾਵਨਾ ਸੀ ਜਾਂ ਮੀਟਿੰਗ ਹੋਣ ਦੀ ਸੰਭਾਵਨਾ ਸੀ। ਉਹ ਐਲਾਨ ਜਾਂ ਅਲਟੀਮੇਟਮ ਵਾਲੀ ਗੱਲ ਰੋਕ ਲਈ ਜਿਹਦੀ ਆਸ਼ੰਕਾ ਮੀਟਿੰਗ ਵਿੱਚ ਹੋਣ ਦੀ ਸੰਭਾਵਨਾ ਸੀ। ਕੁੱਲ ਮਿਲਾ ਕੇ ਕਿਹਾ ਜਾ ਸਕਦਾ ਕਿ ਜਿਸ ਤਰ੍ਹਾਂ ਦੀਆਂ ਰਾਜਨੀਤਿਕ ਚਰਚਾਵਾਂ ਪਹਿਲੇ ਸਨ ਕਿ ਮੀਟਿੰਗ ਦੇ ਵਿੱਚ ਕੁਝ ਵੱਡਾ ਹੋ ਸਕਦਾ ਹੈ, ਪਰ ਲੱਗਦਾ ਹੈ ਕਿ ਰਾਜਾ ਵੜਿੰਗ ਨੇ ਉਹ ਚੀਜ਼ਾਂ ਰੋਕਣ ਦੇ ਵਿੱਚ ਸਫਲਤਾ ਪ੍ਰਾਪਤ ਕਰ ਲਈ, ਕਿ ਇਹ ਕਾਂਗਰਸ ਹਾਈ ਕਮਾਂਡ ਜਾਂ ਕਾਂਗਰਸ ਪਾਰਟੀ ਦੇ ਲਈ ਬਹੁਤ ਵੱਡੀ ਪ੍ਰਾਪਤੀ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਸਵਾਲ ਨੇ ਜਿਸ ਨੂੰ ਲੈ ਕੇ ਚਰਚਾ ਕਰਨ ਦੀ ਕੋਸ਼ਿਸ਼ ਕਰਦਾ। ਨਮਸਕਾਰ ਜੀ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਟਕਸਾਲੀ ਕਾਂਗਰਸੀ ਨੇਤਾਵਾਂ ਅਤੇ ਵਰਕਰਾਂ ਦੀ ਇੱਕ ਡਿਮਾਂਡ ਸੀ। ਉਹ ਡਿਮਾਂਡ ਸੀ ਕਿ ਜਿਹੜੀ ਟਿਕਟ ਹੈ ਉਹ ਪੈਰਾਸ਼ੂਟ ਰਾਹੀਂ ਆਉਣ ਵਾਲੇ ਨੇਤਾ ਜਾਂ ਜਿਹਨੇ ਕਾਂਗਰਸ ਜੁਆਇਨ ਨਵੀਂ ਨਵੀਂ ਕੀਤੀ ਹੋਵੇ, ਉਹਨੂੰ ਇੱਕ ਤਰ੍ਹਾਂ ਨਾ ਦਿੱਤੀ ਜਾਵੇ। ਪਰ ਇਸ ਤੋਂ ਬਾਵਜੂਦ ਵੀ ਟਿਕਟ ਡਾਕਟਰ ਧਰਮਵੀਰ ਗਾਂਧੀ ਨੂੰ ਦੇ ਦਿੱਤੀ ਗਈ। ਟਿਕਟ ਦੇ ਦਿੱਤੀ ਗਈ। ਟਿਕਟ ਤੋਂ ਬਾਅਦ ਬਵਾਲ, ਭੂਚਾਲ, ਨਾਰਾਜ਼ਗੀ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲੀ।
ਕਿਹਾ ਜਾਂਦਾ ਕਿ ਸੰਸਦੀ ਸੀਟ ਦੇ ਵਿੱਚ ਰਹਿਣ ਵਾਲੇ ਜਾਂ ਸੰਬੰਧ ਰੱਖਣ ਵਾਲੇ ਵੱਡੇ ਵੱਡੇ ਕਾਂਗਰਸੀ ਨੇਤਾਵਾਂ ਵੱਲੋਂ ਮੀਟਿੰਗਾਂ ਵੀ ਕੀਤੀ ਗਈਆਂ। ਗੁਪਤ ਮੀਟਿੰਗਾਂ ਹੋਈਆਂ ਚ ਇਸ ਗੱਲ ਦੀ ਪੁਸ਼ਟੀ ਕਰਨ ਲਈ ਕੋਈ ਕਾਂਗਰਸੀ ਨੇਤਾ ਤਿਆਰ ਨਹੀਂ। ਗੁੱਸਾ ਸੀ ਕਿ ਟਿਕਟ ਧਰਮਵੀਰ ਗਾਂਧੀ ਨੂੰ ਦਿੱਤੀ ਗਈ, ਕਾਂਗਰਸੀ ਵਰਕਰਾਂ ਨੂੰ ਜਾਂ ਟਕਸਾਲੀ ਕਾਂਗਰਸੀ ਨੇਤਾਵਾਂ ਨੂੰ ਇਗਨੋਰ ਕੀਤਾ ਗਿਆ। ਇਹ ਵੀ ਚਰਚਾ ਹੈ ਕਿ ਜਦੋਂ ਇਹ ਨਾਰਾਜ਼ਗੀ ਪੰਜਾਬ ਪ੍ਰਦੇਸ਼ ਕਾਂਗਰਸ ਹਾਈ ਕਮਾਂਡ ਦੇ ਪ੍ਰਧਾਨ ਰਾਜਾ ਵੜਿੰਗ ਤੱਕ ਪਹੁੰਚੀ ਤਾਂ ਉਹਨਾਂ ਪਟਿਆਲਾ ਵਿਖੇ ਪੁਰਾਣੇ ਕਾਂਗਰਸੀ ਨੇਤਾ ਲਾਲ ਸਿੰਘ, ਹਰਦਿਆਲ ਸਿੰਘ ਕੰਬੋਜ ਦੇ ਇਲਾਵਾ ਹੋਰ ਕਾਂਗਰਸੀ ਨੇਤਾਵਾਂ ਦੇ ਨਾਲ ਡਿਸਕਸ ਕੀਤਾ, ਨਾਰਾਜ਼ਗੀ ਦੂਰ ਕਰਨ ਦੀ ਕੋਸ਼ਿਸ਼ ਕੀਤੀ। ਇਹ ਵੀ ਚਰਚਾ ਕਿ ਰਾਹੁਲ ਗਾਂਧੀ ਤੱਕ ਦਾ ਵੀ ਫੋਨ ਕਰਵਾਇਆ ਗਿਆ, ਪਰ ਉਹਨਾਂ ਦੀ ਨਾਰਾਜ਼ਗੀ ਚੰਗੀ ਤਰ੍ਹਾਂ ਦੂਰ ਨਹੀਂ ਹੋ ਸਕੀ, ਕਿਉਂਕਿ ਉਹ ਚੰਗੀ ਤਰ੍ਹਾਂ ਨਾਰਾਜ਼ਗੀ ਦੂਰ ਨਾ ਹੋਣਾ ਇਸ ਗੱਲ ਦਾ, ਜਿਹੜੀ ਮੀਟਿੰਗ ਰੱਖੀ ਗਈ ਸੀ ਉਸ ਇਸ ਗੱਲ ਦਾ ਸੰਕੇਤ ਸੰਕੇਤ ਹੈ ਜਾਂ ਸੀ ਕਿ ਉਹ ਮੀਟਿੰਗ ਮੁਲਤਵੀ ਨਹੀਂ ਹੋਈ। ਮੀਟਿੰਗ ਰੱਖੀ ਹੋਈ ਸੀ, ਵਰਕਰਾਂ ਨੂੰ ਮੈਸੇਜ ਲੱਗੇ ਹੋਏ ਸਨ। ਕਾਂਗਰਸ ਹਾਈ ਕਮਾਂਡ ਦੇ ਲਈ ਚਿੰਤਾ ਦਾ ਵਿਸ਼ਾ ਸੀ, ਕਿਉਂਕਿ ਪਹਿਲੇ ਵੀ ਪੰਜਾਬ ਦੇ ਕਈ ਥਾਵਾਂ ਤੇ ਕਾਂਗਰਸੀ ਨੇਤਾ ਪਾਰਟੀ ਨੂੰ ਬਾਏ ਬਾਏ ਕਹਿ ਚੁੱਕੇ ਨੇ ਜਾਂ ਹੋਰ ਵੀ ਕਈ ਕਾਂਗਰਸੀ ਨੇਤਾ ਕਾਂਗਰਸ ਦੇ ਲਈ ਸਿਰ ਦਰਦ ਬਣੇ ਹੋਏ ਨੇ। ਦੋਸਤੋ, ਪ੍ਰੋਗਰਾਮ ਫਾਈਨਲ ਸੀ ਕਿ ਵੀਹ ਤਰੀਕ ਦੀ ਮੀਟਿੰਗ ਹੋਣੀ ਹੈ। ਸਭ ਤੋਂ ਵੱਡਾ ਸਵਾਲ ਕਿ ਮੀਟਿੰਗ ਦੇ ਵਿੱਚ ਜੋ ਸੰਭਾਵਨਾ ਸੀ, ਜੋ ਰਾਜਨੀਤਿਕ ਗਲਿਆਰੇ ਵਿੱਚ ਚਰਚਾ ਸੀ ਕਿ ਕੁਝ ਵੱਡਾ ਐਲਾਨ ਹੋਏਗਾ, ਕੁਝ ਅਲਟੀਮੇਟਮ ਦਿੱਤਾ ਜਾ ਸਕਦਾ ਜਾਂ ਕੁਝ ਵੀ ਹੋ ਸਕਦਾ ਜਿਹਦੇ ਨਾਲ ਕਾਂਗਰਸ ਪਾਰਟੀ ਦੇ ਲਈ ਸੰਕਟ ਜਾਂ ਸਮੱਸਿਆਵਾਂ ਵੱਧ ਸਕਦੀ ਹੈ। ਪਰ ਕਹਿੰਦੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਇੱਕ ਤਿਆਰੀ ਕੀਤੀ ਗਈ, ਇੱਕ ਸਕ੍ਰਿਪਟ ਇੱਕ ਤਰ੍ਹਾਂ ਨਾਲ ਪਹਿਲੇ ਲਿਖ ਦਿੱਤੀ ਗਈ, ਕਿਉਂਕਿ ਉਹਨਾਂ ਦਾ ਉੱਥੇ ਆਣਾ ਇਸ ਗੱਲ ਦਾ ਸੰਕੇਤ ਹੈ ਕਿ ਉਹ ਇਸ ਲਈ ਉੱਥੇ ਗਏ ਸਨ ਕਿ ਪਹਿਲੇ ਸਕ੍ਰਿਪਟ ਲਿਖੀ ਗਈ ਹੋਵੇ ਕਿ ਮੈਂ ਉੱਥੇ ਆਵਾਂਗਾ। ਦੋਸਤੋ, ਇਹ ਤਾਂ ਹਰ ਵਿਅਕਤੀ ਜਾਣਦਾ ਜੋ ਰਾਜਨੀਤੀ ਰੁਚੀ ਰੱਖਦਾ ਹੋਵੇ ਕਿ ਜਦੋਂ ਪਾਰਟੀ ਪ੍ਰਧਾਨ ਬੈਠਾ ਹੋਵੇ, ਪ੍ਰਦੇਸ਼ ਪ੍ਰਧਾਨ ਬੈਠਾ ਹੋਵੇ, ਤਾਂ ਉਹਦੇ ਸਾਹਮਣੇ ਬਗਾਵਤ ਕਰਨ ਵਾਲੇ ਜਾਂ ਬਗਾਵਤੀ ਸੁਰ ਵੇਖਣ ਬੋਲਣ ਵਾਲੇ ਘੱਟ ਨੇਤਾ ਹੀ ਮਿਲਣਗੇ, ਕਿਉਂਕਿ ਉਹਨਾਂ ਨੂੰ ਇਸ ਗੱਲ ਦੀ ਵੀ ਹੋ ਸਕਦਾ ਡਰ ਰਹਿੰਦਾ ਹੋਵੇ ਕਿ ਜੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਦੇ ਸਾਹਮਣੇ ਕੋਈ ਕਾਂਗਰਸ ਹਾਈ ਕਮਾਂਡ ਦੇ ਦਿੱਤੇ ਫੈਸਲੇ ਦੇ ਖਿਲਾਫ ਬੋਲਾਂਗੇ ਜਾਂ ਕੋਈ ਬਗਾਵਤੀ ਸੁਰਾਂ ਦੀ ਗੱਲਾਂ ਕਰਾਂਗੇ ਤਾਂ ਉਹਨਾਂ ਦੇ ਕਾਰਵਾਈ ਵੀ ਹੋ ਸਕਦੀ ਹੈ। ਤਾਂ ਰਾਜਾ ਵੜਿੰਗ ਨੇ ਕਾਂਗਰਸੀ ਨੇਤਾਵਾਂ ਦੇ ਨਾਲ ਸੰਪਰਕ ਕੀਤਾ ਹੋਵੇਗਾ ਕਿ ਉਹ ਮੀਟਿੰਗ ਦੇ ਵਿੱਚ ਵੀ ਹਾਜ਼ਰ ਹੋਣਗੇ।
ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦਾ ਮੀਟਿੰਗ ਦੇ ਵਿੱਚ ਜਾਣਾ ਸ਼ਾਇਦ ਕਾਂਗਰਸ ਲਈ ਕੁਝ ਡੈਮੇਜ ਕੰਟਰੋਲ ਨੂੰ ਡੈਮੇਜ ਕੰਟਰੋਲ ਕਰ ਸਕਦਾ ਹੋਵੇ, ਕਿਉਂਕਿ ਉਹ ਜਦੋਂ ਉੱਥੇ ਆਉਣਗੇ ਤਾਂ ਸ਼ਾਇਦ ਵੱਡੇ ਵੱਡੇ ਨੇਤਾਵਾਂ ਦੇ ਜਿਹੜੇ ਭਾਸ਼ਣ ਹੋਣਗੇ, ਉਹ ਕੁਝ ਮਰਿਆਦਾ ਵਾਲੇ ਹੋਣਗੇ, ਉਹ ਪਾਰਟੀ ਹਾਈ ਕਮਾਂਡ ਦੇ ਖਿਲਾਫ ਵੱਡੇ ਜਾਂ ਜ਼ਿਆਦਾ ਬਗਾਵਤੀ ਸੁਰ ਵਾਲੇ ਸੁਣਨ ਨੂੰ ਦਿਖਾਈ ਨਹੀਂ ਦੇਣਗੇ। ਦੋਸਤੋ, ਰਾਜਾ ਵੜਿੰਗ ਵੀ ਉੱਥੇ ਪਹੁੰਚੇ ਕਰੀਬ ਬਾਰਾਂ ਵੱਜ ਕੇ ਦਸ ਮਿੰਟ ਦੇ ਕਰੀਬ। ਹਾਲੇ ਇਹ ਕਹਿ ਸਕਦੇ ਹਾਂ ਕਿ ਮੀਟਿੰਗ ਹਾਲੇ ਸ਼ੁਰੂ ਹੋਈ ਹੋਈ ਸੀ, ਰਾਜਾ ਵੜਿੰਗ ਉੱਥੇ ਪਹੁੰਚ ਗਏ। ਰਾਜਾ ਵੜਿੰਗ ਸਟੇਜ ਤੇ ਬੈਠੇ, ਕਾਂਗਰਸੀ ਨੇਤਾਵਾਂ ਦੇ ਭਾਸ਼ਣ ਸ਼ੁਰੂ ਹੋਏ। ਦੇਖਿਆ ਜਾਵੇ ਤਾਂ ਕਈ ਕਾਂਗਰਸੀ ਲੀਡਰਾਂ ਵੱਲੋਂ ਆਪਣੇ ਭਾਸ਼ਣ ਦਿੱਤੇ ਗਏ, ਆਪਣੀਆਂ ਗੱਲਾਂ ਕਹੀਆਂ ਗਈਆਂ। ਜੇ ਜ਼ਿਆਦਾਤਰ ਦੇ ਨੇਤਾਵਾਂ ਦੇ ਭਾਸ਼ਣਾਂ ਕਨੀ ਗੌਰ ਕੀਤਾ ਜਾਵੇ, ਜੇ ਉਹਨਾਂ ਦਾ ਐਨਾਲਿਸਿਸ ਕੀਤਾ ਜਾਵੇ, ਤਾਂ ਉਹ ਐਂ ਲੱਗਦਾ ਸੀ ਕਿ ਸਿਰਫ ਹਾਜ਼ਰੀ ਲਵਾਉਣ ਆਏ ਨੇ, ਕਿਉਂਕਿ ਉਹਨਾਂ ਜੋ ਕਈ ਕਾਂਗਰਸੀ ਨੇਤਾ ਤਾਂ ਇਹ ਕਹਿ ਰਹੇ ਸਨ ਕਿ ਕਾਂਗਰਸ ਹਾਈ ਕਮਾਂਡ ਜੋ ਹੁਕਮ ਲਾਏਗੀ, ਉਹਦੇ ਤੇ ਫੁੱਲ ਚੜਾਵਾਂਗੇ। ਦੋਸਤੋ, ਜਿੱਦਾਂ ਹੀ ਰਾਜਾ ਵੜਿੰਗ ਉੱਥੇ ਮੀਟਿੰਗ ਪਹੁੰਚੇ ਸਨ ਤਾਂ ਵਰਕਰਾਂ ਨੂੰ ਲੱਗਦਾ ਸੀ ਵੀ ਸ਼ਾਇਦ ਰਾਜਾ ਵੜਿੰਗ ਕਾਂਗਰਸ ਦੇ ਵਰਕਰਾਂ ਨੂੰ, ਟਕਸਾਲੀ ਨੇਤਾਵਾਂ ਨੂੰ ਕੋਈ ਚੰਗੀ ਖੁਸ਼ਖਬਰੀ ਸੁਣਾਉਣਗੇ ਕਿ ਆਖਰ ਆਏ ਨੇ, ਕੁਝ ਪਲਾਨ ਦੇ ਨਾਲ ਆਏ ਹੋਣਗੇ, ਕੁਝ ਸੋਚ ਕੇ ਆਏ ਹੋਣ। ਦੋਸਤੋ, ਦੇਖਿਆ ਜਾਵੇ ਤਾਂ ਸਮਾਣਾ ਦੇ ਸਾਬਕਾ ਐਮਐਲਏ ਕਾਕਾ ਰਜਿੰਦਰ ਸਿੰਘ ਅਤੇ ਰਾਜਪੁਰਾ ਦੇ ਸਾਬਕਾ ਐਮਐਲਏ ਹਰਦਿਆਲ ਸਿੰਘ ਕੰਬੋਜ ਦੇ ਜਿਹੜੇ ਸਟੇਜ ਤੇ ਭਾਸ਼ਣ ਸਨ, ਉਹਨਾਂ ਵਿੱਚੋਂ ਦਰਦ ਛਲਕਦਾ ਸੀ। ਇਸ ਤੋਂ ਇਲਾਵਾ ਕੰਬੋਜ ਵੱਲੋਂ ਆਪਣੀ ਵਫਾਦਾਰੀ, ਕਿੰਨੇ ਸਾਲ ਤੋਂ ਕੰਮ ਕਰ ਰਹੇ ਨੇ, ਕਿਹੜੇ ਅਹੁਦਿਆਂ ਤੋਂ ਰਹੇ ਨੇ, ਕਾਂਗਰਸ ਵਿੱਚ ਰਹਿ ਕੇ ਜਦੋਂ ਵਿਰੋਧੀ ਸਰਕਾਰਾਂ ਸਨ ਉਹਨਾਂ ਨੂੰ ਕਿੱਦਾਂ, ਉਹਨਾਂ ਤੇ ਕਿਵੇਂ ਅਤਿਆਚਾਰ ਹੋਏ, ਕਿਵੇਂ ਉਹਨਾਂ ਨੂੰ ਦੁੱਖ ਤਕਲੀਫਾਂ ਕੱਟੀਆਂ, ਇਸ ਬਾਰੇ ਵੀ ਦੱਸਿਆ। ਸਭ ਤੋਂ ਵੱਡੀ ਗੱਲ, ਸਾਰੇ ਜਦੋਂ ਨੇਤਾਵਾਂ ਨੇ ਆਪਣੇ ਭਾਸ਼ਣ ਦੇ ਦਿੱਤੇ, ਆਪਣੇ ਵਲਵਲੇ ਜਨਤਾ ਦੇ ਸਾਹਮਣੇ ਜਾਂ ਮੀਟਿੰਗ ਦੇ ਵਰਕਰਾਂ ਸਾਹਮਣੇ ਰੱਖ ਦਿੱਤੇ, ਤਾਂ ਜਦੋਂ ਰਾਜਾ ਵੜਿੰਗ ਦੀ ਵਾਰੀ ਆਈ ਤਾਂ ਲੱਗਦਾ ਸੀ ਕਿ ਸ਼ਾਇਦ, ਕਿਉਂਕਿ ਰਾਜਾ ਵੜਿੰਗ ਨੇ ਇਹ ਗੱਲ ਜ਼ਰੂਰ ਕਰੀ ਕਿ ਜਿਹੜੇ ਪੁਰਾਣੇ ਸੀਨੀਅਰ ਨੇਤਾ ਨੇ, ਜਿਹੜੇ ਵਫਾਦਾਰ ਨੇਤਾ ਨੇ, ਜਿਨ੍ਹਾਂ ਨੇ ਖੂਨ ਪਸੀਨੇ ਦੇ ਨਾਲ, ਮਿਹਨਤ ਨਾਲ ਪਾਰਟੀ ਬਣਾਈ ਹੈ ਜਾਂ ਪਾਰਟੀ ਰਹਿ ਰਹੇ ਨੇ, ਉਹਨਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਉਹਨਾਂ ਦੇ ਸਦਕੇ ਹੀ ਸਰਕਾਰਾਂ ਬਣੀਆਂ ਨੇ।
ਉਸ ਤੋਂ ਬਾਅਦ ਇਹ ਲੱਗਦਾ ਸੀ ਕਿ ਸ਼ਾਇਦ ਜੋ ਇਹ ਦਰਦ ਮਹਿਸੂਸ ਕਰ ਰਹੇ ਨੇ ਕਿ ਇਹਨਾਂ ਨੂੰ ਅੱਖੇ ਪਰੋਖੇ ਕੀਤਾ ਗਿਆ, ਇਹਨਾਂ ਨੂੰ ਇਗਨੋਰ ਕੀਤਾ ਗਿਆ, ਵੀ ਸ਼ਾਇਦ ਰਾਜਾ ਵੜਿੰਗ ਕੋਈ ਉਹਨਾਂ ਦੇ ਹੱਕ ਪੱਖ ਦੀ ਗੱਲ ਕਰਨਗੇ। ਆਖਰ ਦੇ ਵਿੱਚ ਕਹਿੰਦੇ ਦਰਦ ਦਾ ਬਿਆਨ ਕਰ ਦਿੱਤਾ, ਲੱਗਦਾ ਸੀ ਦਵਾ ਵੀ ਮਿਲੇਗੀ, ਪਰ ਦਰਦ ਬਿਆਨ ਕੀਤਾ ਗਿਆ ਪਰ ਦਵਾਈ ਨਹੀਂ ਦਿੱਤੀ, ਕਿਉਂਕਿ ਇਹ ਗੱਲ ਕਹੀ ਗਈ ਕਿ ਸਾਰੇ ਕਾਂਗਰਸੀ ਵਰਕਰ, ਕਾਂਗਰਸੀ ਨੇਤਾ ਹਾਈ ਕਮਾਂਡ ਵੱਲੋਂ ਜਿਹੜੇ ਕੈਂਡੀਡੇਟ ਦਿੱਤੇ ਗਏ ਨੇ ਡਾਕਟਰ ਧਰਮਵੀਰ ਗਾਂਧੀ, ਉਹਦੇ ਹੱਕ ਦੇ ਲਈ ਕੰਮ ਕਰਨਗੇ, ਉਹਦੇ ਸਮਰਥਨ ਦੇ ਵਿੱਚ ਕੰਮ ਕਰਨਗੇ। ਦੋਸਤੋ, ਇਹ ਜਦੋਂ ਰਾਜਾ ਵੜਿੰਗ ਵੱਲੋਂ ਕਿਹਾ ਗਿਆ ਕਿ ਕਾਂਗਰਸੀ ਨੇਤਾ ਤੇ ਵਰਕਰ ਡਾਕਟਰ ਧਰਮਵੀਰ ਗਾਂਧੀ ਜੋ ਕਾਂਗਰਸ ਹਾਈ ਕਮਾਂਡ ਵੱਲੋਂ ਕੈਂਡੀਡੇਟ ਦਿੱਤਾ ਉਹਦੀ ਸਪੋਰਟ ਕਰਨ, ਉਹਦਾ ਸਮਰਥਨ ਕਰਨ, ਜਦੋਂ ਇਹ ਗੱਲ ਕੀਤੀ ਗਈ ਤਾਂ ਕਾਂਗਰਸੀ ਵਰਕਰਾਂ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਨਾਰਾਜ਼ਗੀ ਜਾਂ ਨਿਰਾਸ਼ਾ ਵੀ ਦਿਖਾਈ ਦਿੱਤੀ, ਜੋ ਇਸ ਗੱਲ ਦਾ ਸੰਕੇਤ ਹੈ ਕਿ ਜਦੋਂ ਰਾਜਾ ਵੜਿੰਗ ਉੱਥੋਂ ਬਾਹਰ ਆਏ ਸਨ ਤਾਂ ਕੁਝ ਕਾਂਗਰਸੀ ਵਰਕਰਾਂ ਵੱਲੋਂ ਰਾਜਾ ਵੜਿੰਗ ਦੇ ਸਾਹਮਣੇ ਹੀ ਮੁਰਦਾਬਾਦ ਕਹਿਣਾ ਸ਼ੁਰੂ ਕਰ ਦਿੱਤਾ। ਉਹ ਇਸ ਗੱਲ ਦਾ ਸੰਕੇਤ ਸੀ ਕਿ ਕਾਂਗਰਸੀ ਵਰਕਰ ਵੀ ਨਾਰਾਜ਼ ਹਨ, ਹਾਲੇ ਵੀ ਨਾਰਾਜ਼ ਹਨ ਕਿ ਜੋ ਉਹਨਾਂ ਨੂੰ ਉਮੀਦ ਸੀ ਉਹ ਮੀਟਿੰਗ ਦੇ ਵਿੱਚ ਉਹ ਗੱਲ ਸਾਹਮਣੇ ਸੁਣਾਈ ਨਹੀਂ ਦਿੱਤੀ। ਇੱਥੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਰਾਜਾ ਵੜਿੰਗ ਡੈਮੇਜ ਕੰਟਰੋਲ ਕਰਨ ਵਿੱਚ ਕਾਮਯਾਬ ਰਹਿ ਗਏ ਕਿ ਜੋ ਇੱਕ ਆਸ਼ੰਕਾ, ਇੱਕ ਸੰਭਾਵਨਾ ਪ੍ਰਗਟ ਕੀਤੀ ਜਾ ਰਹੀ ਸੀ ਵੀ ਸ਼ਾਇਦ ਇਸ ਮੀਟਿੰਗ ਦੇ ਵਿੱਚ ਜੋ ਵਰਕਰਾਂ ਦਾ ਜੋਸ਼ ਹੈ ਜਾਂ ਗੁੱਸਾ ਹੈ, ਉਹ ਮੀਟਿੰਗ ਜੋ ਫੈਸਲਾ ਹੋ ਸਕਦਾ ਸੀ ਉਹ ਫੈਸਲਾ ਕੋਈ ਇਸ ਤਰ੍ਹਾਂ ਦਾ ਹੋ ਸਕਦਾ ਸੀ ਜਿਸ ਨਾਲ ਪਾਰਟੀ ਤੇ ਹਾਈ ਕਮਾਂਡ ਦੇ ਲਈ ਸਮੱਸਿਆ ਖੜ੍ਹੀ ਹੋ ਜਾਂਦੀ, ਉਹ ਰਾਜਾ ਵੜਿੰਗ ਨੇ ਉਹ ਫੈਸਲਾ, ਉਹ ਐਲਾਨ ਰੋਕ ਦਿੱਤਾ। ਹੋਰ ਵੀ ਕਈ ਤਰ੍ਹਾਂ ਦੇ ਰਾਜਨੀਤਿਕ ਗਲਿਆਰਿਆਂ ਵਿੱਚ ਚਰਚਾਵਾਂ ਦਾ ਜਿਹੜਾ ਚਰਚਾਵਾਂ ਚੱਲ ਰਹੀਆਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਫਿਲਹਾਲ ਇਹ ਰਾਤ ਵਾਲੀ ਮੀਟਿੰਗ ਰਹੀ ਕਾਂਗਰਸ ਹਾਈ ਕਮਾਂਡ ਦੇ ਲਈ, ਕਿਉਂਕਿ ਰਾਜਾ ਵੜਿੰਗ ਨੇ ਪਹੁੰਚ ਕੇ ਇੱਕ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਦਾ ਮਾਹੌਲ ਬਣਾ ਦਿੱਤਾ, ਇਸ ਤਰ੍ਹਾਂ ਦੀ ਯੋਜਨਾਬੰਦੀ ਕੀਤੀ ਗਈ ਕਿ ਕੁਝ ਇਸ ਤਰ੍ਹਾਂ ਦਾ ਨਹੀਂ ਹੋ ਸਕਿਆ ਜਿਹੜਾ ਕਾਂਗਰਸ ਹਾਈ ਕਮਾਂਡ ਨੂੰ ਚਿੰਤਾ ਵਿੱਚ ਪਾ ਦਿੰਦਾ।
ਹੁਣ ਸਵਾਲ ਇਹ ਖੜਾ ਹੁੰਦਾ ਕਿ ਰਾਜਾ ਵੜਿੰਗ ਵੱਲੋਂ ਜੋ ਇੱਕ ਅਪੀਲ ਕੀਤੀ ਗਈ, ਗੁਜ਼ਾਰਿਸ਼ ਕੀਤੀ ਗਈ ਕਿ ਉਹ ਡਾਕਟਰ ਧਰਮਵੀਰ ਗਾਂਧੀ ਦੇ ਸਮਰਥਨ 'ਚ ਕੰਮ ਕਰਨ ਜਾਂ ਕੰਮ ਕਰਨਗੇ, ਕਿ ਉਹਨਾਂ ਦੀ ਇਹ ਅਪੀਲ ਸਾਰੇ ਕਾਂਗਰਸੀ ਨੇਤਾ ਜਾਂ ਸਾਰੇ ਕਾਂਗਰਸੀ ਵਰਕਰ ਮੰਨਣਗੇ? ਕਿ ਹਰ ਕਾਂਗਰਸੀ ਵਰਕਰ, ਹਰ ਕਾਂਗਰਸੀ ਨੇਤਾ ਡਾਕਟਰ ਗਾਂਧੀ ਦੇ ਲਈ ਚੋਣ ਪ੍ਰਚਾਰ ਜ਼ੋਰ ਸ਼ੋਰ ਨਾਲ ਕਰੇਗਾ, ਸਮਰਥਨ ਜ਼ੋਰ ਸ਼ੋਰ ਨਾਲ ਕਰੇਗਾ? ਇਸ ਤਰ੍ਹਾਂ ਹੋਰ ਵੀ ਕਈ ਤਰ੍ਹਾਂ ਦੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਆਉਣ ਵਾਲੇ ਦਿਨਾਂ ਵਿੱਚ ਮਿਲਣ ਦੀ ਸੰਭਾਵਨਾ ਹੈ। ਉਸ ਤੋਂ ਬਾਅਦ ਹੀ ਸਾਹਮਣੇ ਆ ਪਾਏਗਾ ਕਿ ਕਾਂਗਰਸ ਪਾਰਟੀ ਦੇ ਵਿੱਚ ਸਭ ਕੁਝ ਠੀਕ ਠਾਕ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।